ਬੱਲੇ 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 ਬੱਲੇ। ਸੋਨੂੰ, ਗੱਡੀ ਆ ਗਈ ਸਮਾਨ ਦੀ।
ਗੱਡੀ ਆ ਗਈ ਆ।
ਮੈਂ ਕਹਿ ਹਾਂ ਗੱਡੀ ਲੈ ਕੇ ਆਇਆ ਕੌਣ?
ਇਹ ਕੀ ਕਰ ਦੇਣ ਲੱਗਾ ਵਾ?
ਇਹ ਜਿਹੜੇ ਭੈਣ ਭਰਾ ਮਿਲਣ ਆਉਂਦੇ ਆ ਨਾ, ਤੇ ਕਈ ਵਾਰ ਕਮਰੇ ਦੀ ਐਡਜਸਟਮੈਂਟ ਨਹੀਂ ਸਹੀ ਹੁੰਦੀ, ਉਹ ਲੱਗੇ ਕਰਨ।
ਹੂੰ ਕਮਰਾ ਕਮਰਾ
ਉਹ ਵਿਚਾਰੇ ਅੱਧੇ ਕੁ ਉੱਤੇ ਬੈਠੇ ਹੁੰਦੇ ਆ ਬੈੱਡ ਦੇ ਤੇ ਅੱਧੇ ਕੁ ਥੱਲੇ ਬਹਿਣਾ ਪੈਂਦਾ, ਅੱਧੇ ਕੁ ਨੂੰ ਕੁਰਸੀਆਂ ਤੇ। ਅਸੀਂ ਆਖਿਆ ਵੀ ਕਮਰਾ ਹੀ ਵੱਡਾ ਬਣਾ ਦਿੰਦੇ ਆ ਵੀ ਜਿਹੜਾ ਸਾਰੇ ਹੀ ਸੌਖੇ ਤਰੀਕੇ ਨਾਲ ਬਹਿ ਜਾਣ।
ਤੇ ਸਹੀ ਗੱਲ ਆ। ਅਸਲ 'ਚ ਫਿਰ ਹੌਲੀ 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 ਤੁਹਾਨੂੰ ਪਤਾ ਜਿੱਦਾਂ ਫਿਰ ਭੈਣ ਭਰਾ ਵੱਧਦੇ ਆ, ਰਿਸ਼ਤੇਦਾਰੀਆਂ ਵੱਧਦੀਆਂ ਵਾ, ਤੇ ਇਸ ਕਰਕੇ ਵੱਡਾ ਗੈਸਟ ਰੂਮ ਲੱਗਾ ਤਿਆਰ ਕਰਨ।
ਰਿਸ਼ਤੇਦਾਰੀਆਂ ਵੱਧਦੀਆਂ ਤੇ ਫਿਰ ਅੱਗੇ ਉਹ ਗੈਸਟ ਰੂਮ ਛੋਟਾ ਜਿਹਾ ਹੁੰਦਾ ਸੀ ਨਾ, ਉਹਦੇ 'ਚ ਮਸਾਂ ਹੀ ਥੋੜੇ ਜਿਹੇ ਜੀ ਪੈਂਦੇ ਸੀ ਹਨਾ।
ਹੂੰ ਨਹੀਂ, ਛੋਟਾ ਸੀਗਾ।
ਨਹੀਂ, ਸਾਡੇ ਹਿਸਾਬ ਨਾਲ ਠੀਕ ਸੀ।
ਸਾਡੇ ਹਿਸਾਬ ਨਾਲ ਠੀਕ, ਪਰ ਹੁਣ ਫੈਮਿਲੀ ਵੱਧ ਗਈ ਆ ਤੇ ਫਿਰ
ਹੁਣ ਫੈਮਿਲੀ ਵੱਧ ਗਈ ਆ, ਸੁੱਖ ਨਾਲ ਸੁੱਖ ਨਾਲ ਨਿਆਣੇ ਵੀ ਜਵਾਨ
ਤੇਰੇ ਹਿਸਾਬ ਨਾਲ ਤਾਂ ਸਾਰਾ ਕੁਝ ਠੀਕ ਆ।
ਸੁੱਖ ਨਾਲ ਫੈਮਿਲੀ ਵੱਧ ਗਈ ਆ ਤੇ ਹੁਣ ਗਾਂਹ ਗਾਂਹ ਫੈਮਲੀਆਂ ਵਧਣੀਆਂ ਵਾ
ਹੋਣ ਡੇ ਆ। ਹਾਂ,
ਤੇ
ਗਾਂਹ ਗਾਂਹ ਤੇ ਫਿਰ ਰਿਸ਼ਤੇਦਾਰੀ ਵੀ ਤੇ ਫਿਰ।
ਚਲੋ।
ਤੇ ਵੀਰ ਜੀ ਹੁਣਾਂ ਨੇ ਡਿਸੀਜਨ ਲਿਆ ਵਾ ਕਿ ਚਲੋ ਮਹਾਰਾਜ ਕਰੇ ਕਿ ਉਹ ਦਿਨ ਛੇਤੀ ਛੇਤੀ ਆਵੇ ਕਿ ਜਦੋਂ ਘਰ ਵੱਡਾ ਬਣੇ। ਤੇ ਚਲੋ ਅਜੇ ਤੇ ਚਲੋ ਟਾਈਮ ਲੱਗਣਾ, ਸਿੱਧੀ ਜਿਹੀ ਗੱਲ ਆ ਹਨਾ। ਤੇ ਕਿਉਂ ਨਾ ਅਸੀਂ ਉਹਨਾਂ ਚਿਰ ਇਸ ਘਰ ਨੂੰ ਥੋੜਾ ਜਿਹਾ ਹੋਰ modify ਕਰ ਲਈਏ, ਤੇ
ਆਹੋ, ਸਿੱਧੀ ਗੱਲ ਬਾਬੇ।
ਹੂੰ
ਆਪਾਂ ਭੈਣ ਭਰਾ ਵੀ ਖੁਸ਼ ਤੇ ਅਸੀਂ ਵੀ ਖੁਸ਼ ਤੇ ਸਾਰੀ ਸੈਟਿੰਗ ਵੀ ਵਧੀਆ ਹੋ ਜੇ।
ਹਾਂਜੀ।
ਚਲੋ ਜੀ, ਸਮਾਨ ਆ ਗਿਆ ਵਾ ਤੇ ਹੁਣ ਤਿਆਰੀ ਬਿਆਰੀ ਹੋਊਗੀ ਤੇ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਵੀ ਕਿਹੜਾ ਰੂਮ ਜਿਹੜਾ ਵਾ ਉਹ ਤਿਆਰ ਹੋਇਆ।
ਪਰ ਇਹ ਨਹੀਂ ਪਤਾ ਇਹ ਚੀਜ਼ ਹੁਣ ਕੀ ਬਣਾਉਣ ਲੱਗੇ, ਇਹ ਇੱਕ ਚੀਜ਼ ਦਾ ਨਹੀਂ ਪਤਾ ਕਿਹੜੇ ਹਿਸਾਬ ਨਾਲ ਡੈਕੋਰੇਸ਼ਨ ਹੋਊ।
ਤੇ ਚਲੋ ਲਾਓ ਫਿਰ ਸਮਾਨ ਮਿੰਟੋ ਮਿੰਟ, ਪੈ ਜਾਓ, ਤਗੜੇ ਹੋ ਕੇ ਪੈ ਜਾਓ ਸ਼ੇਰੋ। ਮਾਸੀ ਮਾਸੜ ਆਏ ਵੀਡੀਓ ਬਣਾਉਣ ਆ। ਉਹ ਪੈ ਜਾਓ, ਪੈ ਜਾਓ। ਉਹ ਉਹਦੇ ਉਹ ਵੀਡੀਓ ਵਾਂਗੂ ਉਹ ਸਾਰਾ ਟੱਬਰ ਹੀ ਪੈ ਗਿਆ ਓਏ।
ਇੱਕ ਇੱਕ ਚੀਜ਼ ਚੁੱਕ ਲੋ, ਚੁੱਕ ਪ੍ਰੀਤੀ ਸ਼ਰਾਜ ਤੋਂ ਵਾਲ ਅੜ ਜਾਣੇ ਜੇ ਕੋਈ।
ਆਹ ਟੱਬਰ ਹੀ ਪੈ ਗਿਆ ਆ ਲੱਗੇ।
ਐ ਓਏ, ਉਹ ਸਾਰਾ ਟੱਬਰ ਹੀ ਪੈ ਗਿਆ ਓਏ।
ਹਾਂ, ਬੋਲਿਆ।
ਮੈਂ ਕਿਹਾ ਅਸੀਂ ਇੱਕ ਹੱਥ ਨਾਲ ਖਿੱਚਣੀਆਂ ਹੋਲੇ ਜੇ ਤੇ ਮੈਟ ਜਿਹਾ ਜਿਹੜਾ ਥੱਲੇ ਵਿਛਣ ਵਾਲਾ ਉਹ ਹਿੱਲਿਆ ਹੀ ਨਹੀਂ ਇੱਕ ਹੱਥ ਨਾਲ।
ਹਾਏ ਕਿੰਨਾ
ਲਿਆਓ, ਮੈਂ ਲਵਾਉਣਾ ਵਾ।
ਇਹ ਮੇਰੇ ਵੱਸ ਦਾ ਨਹੀਂ ਰੋਗ ਹੈਗਾ, ਭਾਰਾ ਬੜਾ ਸਮਾਨ।
ਤੁਸੀਂ ਪਰੇ ਸਾਵੇਂ ਹੋ ਕੇ ਖਲੋ ਜਾਓ।
ਸ਼ਰਾਜ ਨਹੀਂ ਚੁੱਕਿਆ ਜਾਣਾ ਤੇਰੇ ਕੋਲ ਪੁੱਤ। ਹਾਂ, ਵੇਖੋ ਕਿੰਨਾ ਭਾਰਾ, ਮੈਂ ਇੱਕ ਹੱਥ ਨਾਲ ਲੱਗੀ ਹਾਂ ਚੁੱਕਣ। ਚੱਲ ਪ੍ਰੀਤੂ।
ਆਹ ਖੁੱਲਣ ਵਾਲੇ ਆ।
ਚੁੱਕ, ਮਾਰ ਜ਼ੋਰ ਭਲਾ।
ਹੂੰ।
ਅਜੇ ਹੁਣੇ ਵੇਖ ਲਓ ਇੰਨੀ ਤਿੱਖੀ ਧੁੱਪ ਆ। ਸ਼ਰਾਜ, ਪਾਣੀ ਲੈ ਕੇ ਆ ਪੁੱਤ।
ਕਰੋ ਕਰੋ ਮਿਹਨਤ, ਇੱਕ ਦਿਨ ਜ਼ਰੂਰ ਕਾਮਯਾਬ ਹੋਵੋਗੇ। ਧਿਆਨ ਨਾਲ। ਆਹ ਸ਼ੈੱਡ ਉਹਦਾ ਵੀਰ ਜੀ ਬੜਾ ਕਰਮਾਂ ਵਾਲਾ ਜੀ, ਜਿਹੜੀ ਚੀਜ਼ ਆਉਂਦੀ ਆ ਚਲੋ ਸ਼ੈੱਡ ਦੇ ਥੱਲੇ ਹੈ।
ਆਹੋ।
ਪਹਿਲਾਂ ਜਦੋਂ ਆਪਾਂ ਵੀ ਹੁੰਦੇ ਰਹੇ ਅਸੀਂ ਮੰਜੀਆਂ ਤੇ ਇੱਥੇ ਹੁੰਦੇ ਹੁੰਦੇ ਸਵੇਰੇ ਹੁੰਦੇ ਸੀ, ਹੁਣ ਗੱਡੀ ਆ ਗਈ ਹਨਾ। ਮੈਂ ਹੈਂ ਜੋ ਪੇਂਟ ਜਦੋਂ ਕਿਚਨ ਦਾ ਸਮਾਨ ਲਿਆਂਦਾ ਹਨਾ।
ਪੇਂਟ ਵੀ ਇੱਥੇ ਹੋਇਆ।
ਚਲੋ ਜੀ, ਇਹ ਕਰਨ ਲੱਗੇ ਆ ਇੱਕ ਪੂਰਾ ਰੂਮ ਐਨ ਵਧੀਆ ਤਰੀਕੇ ਨਾਲ modify.
ਹਾਂ, ਤੇ ਜਦੋਂ ਹੁਣ ਹੋਊਗਾ modify ਫੇਰ ਵੀਡੀਓ ਪਾ ਕੇ।
ਉਹ ਜ਼ਰੂਰ ਵਿਖਾਵਾਂਗੇ, ਦੱਸਾਂਗੇ ਕਿਵੇਂ ਦਾ ਤਿਆਰ ਹੋਇਆ।
ਇਹ ਆ ਜੀ ਕਮਰਾ ਜਿਹਨੂੰ ਆਪਾਂ ਲੱਗੇ ਆ ਤਿਆਰ ਕਰਨ, ਥੋੜ੍ਹਾ ਜਿਹਾ modify ਕਰਨਾ ਵਾ। ਪੀ ਵੀ ਸੀ ਪੈਨਲ ਲੱਗੇ ਆ ਲੱਗਣ, ਇਹਨਾਂ ਨੇ ਕੰਮ ਆਪਣਾ ਸ਼ੁਰੂ ਕਰ ਦਿੱਤਾ ਵਾ। ਛੱਤ ਵੀ ਹੋਊਗੀ, ਪਹਿਲਾਂ ਕੰਧਾਂ ਕਰਨਗੇ ਅਤੇ ਨਵੇਂ ਸਿਰੇ ਤੋਂ ਜਿਹੜੀ ਆ ਉਹ ਵਾਇਰਿੰਗ ਵੀ ਕੀਤੀ ਆ। ਇਧਰਲੇ ਪਾਸੇ ਏ ਸੀ ਦਾ ਪੁਆਇੰਟ ਛੱਡ ਦਿੱਤਾ ਵਾ, ਥੋੜ੍ਹੀ ਬਹੁਤੀ ਤੋੜ ਭੰਨ ਵੀ ਹੋਈ ਆ। ਬਾਕੀ ਦੇਖਦੇ ਹਾਂ ਕਿੰਨਾ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਵਾ ਉਹ ਕੰਮ ਕੰਪਲੀਟ ਕਰਦੇ ਆ ਆਪਣਾ। ਇੱਧਰ ਨਾਲ ਨਾਲ ਕੰਮ ਚੱਲੀ ਜਾਂਦਾ ਅਤੇ ਨਾਲ ਨਾਲ ਹੀ ਵੀਡੀਓ ਬਣੀ ਜਾ ਰਹੀ ਆ।
ਹਾਂਜੀ, ਵੇਖ ਲਾ ਤੂੰ ਮਿਸਤਰੀ ਲੱਭਿਆ, ਪਰ ਮਿਸਤਰੀ ਕਿਹੜਾ ਆਇਆ ਵਾ? ਮੇਰਾ ਯਾਰ।
ਯਾਰ ਲਾਪਿਆ।
ਅਸੀਂ ਇਕੱਠੇ ਪੜ੍ਹਦੇ ਰਹੇ ਇੱਕ ਸਕੂਲੇ ਤੇ ਇਹ ਮੇਰੇ ਤੋਂ ਇੱਕ ਕਲਾਸ ਪਿੱਛੇ ਹੁੰਦੇ ਸੀ ਹਨਾ, ਤੇ ਆਪਾਂ ਇਕੱਠਿਆਂ ਨੇ ਕ੍ਰਿਕਟ ਵੀ ਬੜੀ ਖੇਡੀ ਆ। ਤੇ ਹੁਣ ਗਾਂਹ ਜਾ ਕੇ ਜਦੋਂ ਦਾ ਸਕੂਲ ਛੱਡਿਆ ਵਾ, ਉਸ ਤੋਂ ਬਾਅਦ ਵਿੱਚ ਅਸੀਂ ਦੂਜੀ ਜਾਂ ਤੀਜੀ ਵਾਰ ਮੈਨੂੰ ਲੱਗਦਾ ਮਿਲਣ ਲੱਗੇ ਆ। ਤੇ ਚਲੋ ਬੜਾ ਵਧੀਆ ਲੱਗਦਾ ਹੈ ਕਿ ਚਲੋ ਆਪਣੇ ਜਿਹੜੇ ਕਲਾਸ ਫੈਲੋ ਸੀਗੇ ਜਾਂ ਮੁੰਡੇ ਜਿਹੜੇ ਨਾਲ ਪੜ੍ਹਦੇ ਸੀਗੇ, ਕੰਮਕਾਰ ਕਰਨ ਡੇ ਆ। ਤੇ ਇਹ ਵਾਲਾ ਕੰਮ ਜਿਹੜਾ ਸਾਰਾ ਇਹ ਕਰਦਾ ਹੈ ਤੇ
ਬਹੁਤ ਸੋਹਣਾ ਕੰਮ ਕਰਦੇ ਆ।
ਯੂਵੀ ਸੀਟਾਂ ਦਾ ਤੇ ਆਪਣਾ ਆਹ ਕਿਹੜੀ ਸੀਟ ਕੋਲ ਹਾਂ, ਪੀਵੀਸੀ
ਇਹ ਪੀ ਵੀ ਸੀ।
ਪੀਵੀਸੀ।
ਸੀਟ। ਤੇ ਜੇ ਕਿਸੇ ਨੇ ਵੀ ਕੰਮ ਕਰਾਉਣਾ ਹੋਵੇ ਤੇ ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ। ਇਹਦਾ ਨੰਬਰ ਆਪਾਂ ਸਕਰੀਨ ਤੇ ਦੇ ਦੇਣਾ ਹੈ ਤੁਹਾਨੂੰ ਵੀਡੀਓ ਦੇ ਉੱਪਰ। ਤੇ ਬੜਾ ਵਧੀਆ ਕੰਮ ਕਰਦੇ ਆ, ਜਿੱਦਾਂ ਦਾ ਤੁਸੀਂ ਕਹੋਗੇ ਉਦਾਂ ਦਾ ਤੁਹਾਨੂੰ ਕੰਮ ਕਰਕੇ ਦੇਣਗੇ।
ਹਾਂਜੀ, ਤੁਸੀਂ ਐਲੂਮੀਨੀਅਮ ਦਾ ਕੰਮ ਕਰਵਾਉਣਾ ਹੋਵੇ, ਸਟੀਲ ਦਾ ਕੰਮ ਕਰਵਾਉਣਾ ਹੋਵੇ, ਵਾਲਪੇਪਰ ਦਾ, ਯੂਵੀ ਸੀਟ ਦਾ, ਪੀਵੀਸੀ ਦਾ, ਸਾਰੇ ਕੰਮ
ਤੇ ਹਾਂ,
ਤੁਸੀਂ ਡਿਜ਼ਾਈਨ ਦੱਸ ਦੇਣਾ, ਮੈਂ ਬਣਾ ਦੇਣਾ ਫਿਰ।
ਡਿਜ਼ਾਈਨ, ਹਾਂਜੀ, ਡਿਜ਼ਾਈਨ ਤੁਹਾਡਾ, ਕੰਮ ਸਾਡਾ।
ਡਿਜ਼ਾਈਨ ਜਿੱਦਾਂ ਦਾ ਕੰਮ ਇਹਨਾਂ ਦਾ।
ਚਲੋ
ਤੇ ਚਲੋ ਬੜਾ ਵਧੀਆ ਲੱਗਾ। ਬਾਕੀ ਆ ਰੂਮ ਜਦੋਂ ਤਿਆਰ ਹੋਊਗਾ ਉਦੋਂ ਤੁਹਾਨੂੰ ਇਹਦੀ ਸਾਰੀ ਵੀਡੀਓ ਤੁਸੀਂ ਵੇਖ ਹੀ ਲੈਣੀ ਆ ਕਿ ਕਿਵੇਂ ਦਾ ਇਹ ਰੂਮ ਤਿਆਰ ਹੋਇਆ ਵਾ। ਪੂਰੇ ਵੱਟ ਕੱਢ ਕੇ ਦੇਣੇ, ਠੀਕ ਆ?
ਬਿਲਕੁਲ ਜੀ, ਬਿਲਕੁਲ।
ਚੱਲ ਚੰਗਾ ਫਿਰ, ਹੁਣ ਚੱਲੀਏ।
ਸਤਿ ਸ਼੍ਰੀ ਅਕਾਲ ਜੀ।
ਲੱਗੀ ਜਾਂਦੇ ਆ ਪੈਨਲ ਤੇ ਮੁੱਕੀ ਜਾਂਦਾ ਨਾਲ ਨਾਲ ਹੀ ਕੰਮ। ਬਾਕੀ ਇਹ ਸਾਰਾ ਸਮਾਨ ਜਿਹੜਾ ਮੈਂ ਆਪ ਲੈ ਕੇ ਆਇਆ, ਆਪ ਖਰੀਦ ਕੇ ਲੈ ਕੇ ਆਇਆ, ਮਤਲਬ ਕਿੰਨੇ ਕੁ ਰੇਟ ਦੇ ਪੈਨਲ ਲੈਣੇ ਆ ਉਹ ਮੈਂ ਅਤੇ ਜੀਤਾਂ ਗਏ ਸੀਗੇ, ਸਾਰਾ ਸਮਾਨ ਅਸੀਂ ਆਪ ਲੈ ਕੇ ਆਏ ਹਾਂ ਅਤੇ ਇਹਨਾਂ ਨੇ ਆਪਣੇ ਵੀਰਾਂ ਨੇ ਮਿਹਨਤ ਲੈਣੀ ਆ ਅਤੇ ਜਿੱਦਾਂ ਦਾ ਤੁਸੀਂ ਕੰਮ ਕਹੋ ਉੱਦਾਂ ਦਾ ਕਰ ਦਿੰਦੇ ਆ। ਬਾਕੀ ਖਰਚੇ ਦੇ ਹਿਸਾਬ ਨਾਲ ਆਪਾਂ ਸਭ ਤੋਂ ਜਿਹੜਾ ਹੁੰਦਾ ਵਾ ਸਸਤਾ ਕੰਮ ਕਰ ਰਹੇ ਹਾਂ। ਮਤਲਬ ਪਹਿਲਾਂ ਕੰਧ ਛੱਤ ਕਰਨ ਦਾ ਇਰਾਦਾ ਨਹੀਂ ਸੀ ਹੈਗਾ, ਫਿਰ ਉਹ ਵੀ ਵਿੱਚ ਐਡ ਕਰ ਲਈ ਆਪਾਂ ਅਤੇ ਬਹੁਤੀ ਡਿਜ਼ਾਇਨਿੰਗ ਨਹੀਂ ਕੀਤੀ ਹੈਗੀ, ਥੋੜ੍ਹੇ ਬਹੁਤੇ ਜਿਹੜੇ ਆ ਕੋਰਨਰ ਹੋ ਗਏ ਉਹਨਾਂ ਨੂੰ ਕੀਤਾ ਵਾ, ਛੱਤ 'ਤੇ ਵੀ ਬਾਰਡਰ ਹੀ ਲੱਗਣਾ ਬਸ। ਮਤਲਬ ਇੰਨਾ ਹਾਈ ਫਾਈ ਵੀ ਕੰਮ ਨਹੀਂ ਕੀਤਾ ਹੈਗਾ, ਬਸ ਸਿੰਪਲ ਜਿਹਾ ਕੰਮ ਆ, ਬਿਲਕੁਲ ਸਸਤੇ ਜਿਹੇ ਦੇ ਵਿੱਚ ਸਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਫਿਰ ਵੀ ਜਿਹੜਾ ਵਾ ਕਰਦਿਆਂ ਕਰਦਿਆਂ ਹੀ ਖਰਚਾ ਜਿਹੜਾ ਵਾ ਉਹ ਕਿੰਨਾ ਹੋ ਜਾਂਦਾ ਜਦੋਂ ਕੰਮ ਚੱਲਦਾ ਹੋਏ। ਬਾਕੀ ਦੇਖਦੇ ਹਾਂ ਕਮਰੇ ਦੀ ਲੁੱਕ ਕਿੱਦਾਂ ਦੀ ਨਿਕਲ ਕੇ ਆਉਂਦੀ ਹੈ।
ਨਿਆਣੇ ਪਹੁੰਚ ਗਏ ਆ। ਨਿਆਣੇ ਵੇਖੋ ਭਲਾ ਕਮਰਾ ਆਣ ਕੇ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ। ਆਓ ਮਗਰ ਬੀਬਾ ਬੱਚਾ ਆ ਜਾ। ਉਹ ਕੁੱਤੇ ਨੂੰ ਲੱਭਣ ਡਈ, ਕਿੱਥੇ ਆ? Tommy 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 Tommy.
ਉਹ ਸਵੇਰ ਦਾ ਸੁੱਤਾ ਗੱਡੀ ਥੱਲੇ।
ਉਹ ਨਹੀਂ ਉੱਠਿਆ, ਗੱਡੀ ਥੱਲੇ ਹੀ ਹੈ। ਵੇ ਭਲਾ ਕਮਰਾ
ਕਮਰਾ ਵੇਖੋ ਤੁਸੀਂ ਕਮਰਾ ਅੱਧਾ ਕੁ ਬਣ ਗਿਆ, ਅੱਧਾ ਰਹਿ ਗਿਆ। ਨਾ ਆ ਜਾ ਤੁਸੀਂ।
ਕਿਵੇਂ ਲੱਗਾ ਸ਼ਹਿਰੀ?
ਕਿੱਦਾਂ ਲੱਗਾ?
ਬਸ ਹੁਣ ਛੱਤ ਰਹਿ ਗਈ ਹੈ।
ਨਾ ਤੂੰ ਦੱਸ।
ਨਾ ਉਹਨੂੰ ਨਹੀਂ ਇਹ ਪਸੰਦ, ਨਾ ਪਸੰਦ ਨਾ, ਬਸ ਇਹ ਆਪਣੇ ਰੰਗ 'ਚ ਹੀ ਹੈ।
ਹੂੰ
ਸਿਰ ਮਾਰਤਾ ਨੇ ਬਸ।
ਅੱਜ ਹੋਏ ਨਾ ਪੂਰਾ ਜਾਲ ਤਿਆਰ ਹੋਇਆ ਨਾ ਛੱਤ ਦਾ?
ਹਾਂਜੀ, ਵੇ ਬਿਲਕੁਲ।
ਜਾਲ ਪੈ ਜਾਣਾ ਵਾ, ਬਾਕੀ ਲੱਗ ਪਈ।
ਜਾਲ ਪੈ ਗਿਆ ਤੇ ਫਿਰ ਉਹਨੇ ਨਾ ਲਾਈਟਾਂ ਲਾ ਦੇਣੀਆਂ ਪਿੰਦਰ ਨੇ, ਤੇ ਕੱਲ ਨੂੰ ਫਿਰ ਤਿਆਰ ਹੋ ਜਾਏਗਾ।
ਹੂੰ ਫੇਰ ਕਮਰਾ ਤਿਆਰ।
ਕੱਲ ਨੂੰ ਰੈਡੀ ਹੋ ਜਾਏਗਾ ਨਾ?
ਹੂੰ
ਲਾਈਟਾਂ ਐ ਫੋਨ ਕਰ ਦੇਣਾ ਉਹਦੇ ਇਹਨੂੰ।
ਆ ਜਾਣਾ ਪਲਾਟਾਂ ਵਾਲੇ ਨੇ, ਪਿੰਡ ਦਾ ਹੀ ਹੈ।
ਆਹੋ, ਤਾਰਾਂ ਪਾ ਕੇ ਡਾਕਾ ਦੇ ਦੇਣਾ, ਤਾਰਾਂ ਪਾਏ।
ਬਸ ਆਹ ਕੰਧ ਰਹਿ ਗਈ ਹੈ, ਬਾਕੀ ਤਾਂ ਹੋਈ ਗਿਆ।
ਤੇ ਕੱਲ ਦੇ ਤੁਹਾਡੇ ਆਉਣ ਦਾ ਪੱਕਾ ਲਾਈਟਾਂ ਲਾਈਟਾਂ ਦਾ ਕੰਮ।
ਵੀਰ ਜੀ, ਪੱਖਾ ਨੀਵਾਂ ਜ਼ਿਆਦਾ ਨਹੀਂ ਉੱਚਾ ਹੋ ਗਿਆ?
ਹਾਂਜੀ। ਨਹੀਂ ਨਹੀਂ, ਪੱਖਾ ਇੱਥੇ ਹੀ ਹੈ।
ਹਾਂ, ਪੱਕਾ ਭੈਣ ਜੀ, ਪੈਪ ਪਾਉਣੀ ਪੈਣੀ ਹੈ।
ਆਉਣਾ ਆਉਣਾ ਨਾ ਪਾਉਣ।
ਹਾਂਜੀ ਹਾਂਜੀ।
ਆ ਵੱਖਰਾ ਡਿਜ਼ਾਈਨ ਬਣਾਉਣੇ ਆ।
ਇਹ ਵੱਖਰੇ ਹੈ।
ਇੱਥੇ ਸੋਫਾ ਲਾਉਣਾ ਨਾ, ਉੱਪਰ
ਹਾਂਜੀ।
ਤੁਹਾਡੇ ਨਾ ਤੁਹਾਡਾ ਮਿਸਤਰੀ ਪੈਪਾਂ ਛੋਟੀਆਂ ਲੈ ਆਇਆ ਤਾਂ।
ਬੈੱਡ ਲਾਉਣਾ ਨਾ।
ਹਾਂਜੀ, ਹੋ ਗਈ ਬਸ ਕਮਰੇ ਦੀ ਤਿਆਰੀ। ਤੇ ਵਾਇਰਿੰਗ ਹੋਣ ਦੀ, ਵਾਇਰਿੰਗ ਦਾ ਫਾਈਨਲ ਕੰਮ ਮੁੱਕ ਚੱਲਾ ਵਾ। ਫਿਰ ਸੀਟਾਂ ਫਿੱਟ ਹੋ ਜਾਣੀਆਂ ਤੇ ਬਸ ਫਿਰ ਕਮਰਾ ਤਿਆਰ। ਲਾਸਟ ਟੱਚ ਦੇ ਰਿਹਾ ਮੁੰਡਾ, ਉਸ ਤੋਂ ਬਾਅਦ ਲਾਈਟਾਂ ਲੱਗਣਗੀਆਂ ਤੇ ਫਿਰ ਦੇਖਦੇ ਹਾਂ ਕਮਰੇ ਦੀ ਲੁੱਕ ਕਿਵੇਂ ਦੀ ਨਿਕਲ ਕੇ ਆਉਂਦੀ ਆ। ਮਿਹਨਤ ਬੜੀ ਕੀਤੀ ਇਹਨਾਂ ਨੇ ਦੋ ਤਿੰਨ ਦਿਨਾਂ ਵਿੱਚ, ਜਿਹੜਾ ਵਾ ਦੋ ਕੁ ਦਿਨ ਹੀ ਲੱਗੇ ਜ਼ਿਆਦਾਤਰ, ਲਾਈਟ ਨੇ ਜ਼ਿਆਦਾ ਖਰਾਬ ਕੀਤਾ, ਉਹਦੇ ਕਰਕੇ ਥੋੜਾ ਲੇਟ ਹੋ ਗਿਆ, ਨਹੀਂ ਤਾਂ ਦੋ ਕੁ ਦਿਨ ਦਾ ਕੰਮ ਹੀ ਉਹਨਾਂ ਦੇ ਵਿੱਚ ਹੀ ਰੂਮ ਤਿਆਰ ਕਰਤਾ ਉਹਨਾਂ ਨੇ।
ਦੋ ਤਿੰਨ ਦਿਨ ਲੱਗੇ ਨਾ?
ਤੇ ਤੁਹਾਡੇ ਸਾਹਮਣੇ ਹੀ ਆ, ਵਾਇਰਿੰਗ ਸਾਰੀ ਜਿਹੜੀ ਆ ਕਰਤੀ ਆ, ਜਾਲ ਬੰਦ ਤੋਂ ਉੱਪਰ ਪੀਵੀਸੀ ਪਾਉਣ ਵਾਲੀ ਰਹਿ ਗਈ ਆ ਤੇ ਉਹ ਅੱਜ ਕੰਮ ਨਿਬੜ ਜਾਣਾ। ਫਿਰ ਵੇਖਦੇ ਆ ਕਿਵੇਂ ਦੀ ਲੁੱਕ ਨਿਕਲਦੀ ਹੈ ਕਮਰੇ ਦੀ।
ਤਿੰਨ ਦਿਨ ਲੱਗੇ, ਤਿੰਨਾਂ ਦਿਨਾਂ ਚ ਤਿਆਰ ਹੋ ਗਿਆ?
ਆ ਤਿੰਨ ਦਿਨ ਦੇ ਐਵਰੇਜ ਦੋ ਦੋ ਦਿਨ ਲੱਗਣੇ ਸੀ, ਪਰ ਤਿੰਨਾਂ ਦਿਨਾਂ ਦੇ ਵਿੱਚ ਕੰਮ ਹੋ ਗਿਆ। ਤੇ ਬਾਕੀ ਦੇਖਦੇ ਆ ਕਿਵੇਂ ਦਾ ਬਣਦਾ ਰੂਮ।
ਆਹ ਲੈ ਲਈ।
ਹਾਂਜੀ, ਹੋ ਗਈ ਤਿਆਰੀ ਰੋਟੀ ਦੀ?
ਬਸ ਹੋ ਚੱਲੀ ਆ, ਬਣ ਗਿਆ ਮਨਚੂਰੀਅਨ।
ਮਨਚੂਰੀਅਨ ਫੇਵਰਟ ਸਾਡਾ।
ਅੱਜ ਅੱਜ ਮੇਰਾ ਇਰਾਦਾ ਸੀ ਵੀ ਅੱਜ ਮਿਸਤਰੀਆਂ ਦਾ ਲਾਸਟ ਦਿਨ ਵਾ ਤੇ ਚਲੋ ਨਾਲ ਮਨਚੂਰੀਅਨ ਬਣਾ ਲੈਂਦੇ ਆ ਹਨਾ, ਤੇ ਫਿਰ ਬਣਾਉਣ ਲੱਗੇ, ਦਾਲ ਬਣ ਗਈ ਆ।
ਚਾਹੀਦਾ ਵਾ। ਇਹੋ ਸਾਡਾ ਫੇਵਰਟ ਵਾ ਤੇ ਇਹੋ ਹੀ ਰੱਖ ਲਿਆ ਤੇ ਇਹੋ ਮਿਸਤਰੀ ਨੂੰ ਖਵਾ ਦੇਣਾ ਵਾ।
ਐਤਕੀ ਮਨਚੂਰੀਅਨ ਬਣਾਇਆ ਮੈਂ ਦੋਵਾਂ ਸਬਜ਼ੀਆਂ ਦਾ। ਅੱਗੇ ਬਣਾਉਂਦੀ ਹੁੰਦੀ ਹਾਂ ਗਾਜਰਾਂ, ਸ਼ਿਮਲਾ ਮਿਰਚ, ਫੁੱਲ ਗੋਭੀ, ਬੰਦ ਗੋਭੀ, ਤੇ ਐਤਕੀ ਸ਼ਿਮਲਾ ਮਿਰਚ ਤੇ ਗਾਜਰਾਂ ਨਹੀਂ ਲਿਆਂਦੀਆਂ ਤੇ ਗੋਭੀ ਘਰ ਦੀ ਹੈਗੀ ਸੀ, ਬੰਦ ਗੋਭੀ ਵੀ ਘਰ ਦੀ ਆ, ਉਧਰੋਂ ਆਈ ਸੀ ਸੰਦੀਪ ਦੀਦੀ ਹੁਣਾਂ ਵੱਲੋਂ ਉਦੋਂ ਦੀ, ਤੇ ਉਹ ਦੇ ਗਏ ਸੀ। ਤੇ ਇਹ ਦੋਵੇਂ ਘਰ ਦੀਆਂ ਸਬਜ਼ੀਆਂ ਵਾ ਤੇ ਦੋਨੋਂ ਪਾ ਕੇ, ਮਤਲਬ ਕਿ ਜੇ ਮਨਚੂਰੀਅਨ ਵਿੱਚ ਸਬਜ਼ੀ ਇੱਕ ਵੀ ਹੋਏ ਨਾ, ਉਹ ਵੀ ਚੱਲ ਜਾਂਦਾ।
ਚਲੋ ਕਰੋ ਤਿਆਰ ਫਿਰ।
ਇਸ ਕਰਕੇ ਮੈਂ ਕਿਹਾ ਚੱਲ ਇਹ ਬਣਾ ਲੈਂਦੇ ਹਾਂ ਹਨਾ। ਬਾਕੀ ਕਿੰਨਾ ਕੁ ਕੰਮ ਰਹਿ ਗਿਆ ਉੱਧਰ?
ਬਸ ਮੁੱਕ ਚਲਾਂਗੇ।
ਬਸ ਫਿਰ ਸਬਜ਼ੀ ਬਣ ਇੱਕ ਬਣ ਗਈ ਆ, ਇੱਕ ਬਣ ਰਹੀ ਆ ਤੇ ਫੁਲਕੇ ਲਾਉਂਦੇ ਮੈਂ ਫਿਰ ਫਰੀ।
ਚਲੋ। ਅੱਜ ਸਮਾਪਤੀ ਇਹਨਾਂ ਦੀ ਫਾਈਨਲ ਹੋ ਗਈ ਆ। ਇਹਨਾਂ ਨੇ ਸਾਰਾ ਆਪਣਾ ਕੰਮ ਮੁਕਾਤਾ ਵਾ, ਰਹਿ ਗਿਆ ਵਾਇਰਿੰਗ ਦਾ, ਉਹ ਵੀ ਮੁੱਕ ਗਿਆ, ਲਾਈਟਾਂ ਲੱਗ ਗਈਆਂ ਵਾ। ਬਸ ਹੁਣ ਆਹ ਬੋਰਡ ਲੱਗਣ ਵਾਲੇ ਰਹਿ ਗਏ ਆ। ਇਹਨਾਂ ਨੇ ਕੰਮ ਮੁਕਾਤਾ, ਬੜਾ ਸੋਹਣਾ ਕੰਮ ਕੀਤਾ, ਬੜੀ ਜਲਦੀ ਕੰਮ ਮੁਕਾਇਆ ਵਾ। ਇੱਕ ਦੋ ਦਿਨ ਬੱਤੀ ਕਰਕੇ ਭੱਜਿਆ, ਲਾਈਟ ਬੰਦ ਰਹਿੰਦੀ, ਤੇ ਅੱਜ ਚੱਲ ਚੱਲੇ ਫਾਈਨਲੀ। ਤੇ ਬਹੁਤ ਬਹੁਤ thank you ਭਾਜੀ ਤੁਹਾਡਾ। ਤੇ ਬੜਾ ਸੋਹਣਾ ਕੰਮ ਕਰਦੇ ਆ। ਤਾਂ ਪਿੰਡ ਕਿ ਭਾਈ ਕਿਹੜਾ ਤੁਹਾਡਾ?
ਵਿਦੇਸ਼ ਧਾਰੀਵਾਲ।
ਧਾਰੀਵਾਲ ਦੇ ਲਾਗੇ ਆ ਤੇ ਡੇਲੀ ਅਪ ਡਾਊਨ ਕਰਦੇ ਆ, ਉੱਥੋਂ ਆਉਂਦੇ ਆ। ਮੇਰਾ ਤੀਹ ਕਿਲੋਮੀਟਰ ਤੁਹਾਨੂੰ ਪੈ ਜਾਂਦਾ ਹਨਾ।
ਹਾਂਜੀ ਭਾਈ, ਤੀਹ ਕਿਲੋਮੀਟਰ ਪੈ।
ਤੇ ਬੜੀ ਮਿਹਨਤ ਕਰਦੇ, ਬੜਾ ਸੋਹਣਾ ਕੰਮ ਕਰਦੇ ਆ। ਤੇ ਕਈ ਡਿਜ਼ਾਈਨ ਉਹਨਾਂ ਨਾਲ ਆਪ ਹੋ ਕੇ ਦੱਸੇ ਆ ਤੇ ਵਧੀਆ ਲੱਗਾ ਸਾਨੂੰ ਵੀ ਕੰਮ ਕਰਵਾ ਕੇ ਵੀ। ਪਹਿਲੀ ਵਾਰ ਇਹਨੇ ਆਏ ਏਡੀ ਦੂਰੋਂ ਵੈਸੇ, ਤੇ ਸੋਹਣਾ ਕੰਮ ਕਰਦੇ ਆ। ਲਾਈਟਾਂ ਦਾ ਕੰਮ ਹੋ ਗਿਆ, ਸਾਰੇ ਰੂਮ ਦੀ ਫਿਨਿਸ਼ਿੰਗ ਹੋ ਗਈ ਆ ਤੇ ਹੁਣ ਭਾਜੀ ਹੁਣੀ ਲਾ ਰਹੇ ਆ ਮੈਟ। ਇਹ ਵੀ ਕਾਦੀਆਂ ਤੋਂ ਆਏ ਵੀਰ। ਵੀਰ ਕਿਹੜਾ ਪਿੰਡ ਆਪਣਾ?
ਕਾਦੀਆਂ ਭਾਈ, ਸੰਤ ਨਗਰ ਮਹੱਲਾ।
ਕਾਦੀਆਂ ਹੀ? ਸ਼ਹਿਰ ਹੀ ਆ ਨਾ?
ਹਾਂਜੀ ਹਾਂਜੀ, ਸੰਤ ਨਗਰ ਮਹੱਲਾ।
ਕਿਹੜਾ ਮਹੱਲਾ? ਸੰਤ ਨਗਰ ਮਹੱਲਾ। ਤੇ ਜਿੱਥੋਂ ਮੈਟ ਲੈ ਕੇ ਆਏ ਉਹਨਾਂ ਨੇ ਸਾਨੂੰ ਨੰਬਰ ਦਿੱਤਾ ਇਹਨਾਂ ਦਾ ਤੇ ਲੱਗੇ ਆ ਸ਼ੁਰੂ ਕਰਨ। ਬਸ ਇਹੀ ਕੰਮ ਰਹਿ ਗਿਆ, ਬਾਕੀ ਸਾਰਾ ਰੂਮ ਜਿਹੜਾ ਉਹ ਤਿਆਰ ਹੋ ਹੀ ਗਿਆ ਲਗਭਗ।
ਬਾਕੀ ਕਮਰਾ ਗਿਆ ਹੋ ਤਿਆਰ ਸਾਰਾ, ਅਤੇ ਇਹ ਅਸੀਂ ਮੈਟ ਲੈ ਆਏ ਸੀਗੇ। ਦੂਜੇ ਰੂਮ ਵਿੱਚ ਵੀ ਇਹ ਮੈਟ ਲੱਗਾ ਵਾ, ਸਾਲ ਹੋ ਗਿਆ, ਬੜਾ ਸੋਹਣਾ ਰਿਹਾ, ਬੜਾ ਵਧੀਆ ਰਿਹਾ ਵਾ। ਇਹ 'ਚ ਪਤਲੇ ਵੀ ਆਉਂਦੇ, ਮੋਟੇ ਵੀ ਆਉਂਦੇ ਆ। ਇਹ ਥੋੜ੍ਹਾ ਮੋਟਾ ਵਾ ਅਤੇ ਉਹ ਵੀ ਫਟਿਆ ਨਹੀਂ ਹੈਗਾ ਮਾਸਾ ਜਿੰਨਾ ਵੀ, ਅਤੇ ਇਹ ਵੀ ਵੇਖੋ ਠੀਕ ਹੀ ਰਹੂਗਾ।
ਨਾਲ ਹੀ ਜੀਤਾਂ ਦੇ ਮੈਚਿੰਗ, ਥੋੜਾ ਬਹੁਤਾ ਮੈਚ ਹੋ ਹੀ ਗਿਆ ਨਾਲ ਹੀ। ਓਏ ਦੇਖਾਂ ਮੇਨ ਪਲੇਅਰ।
ਠੀਕ ਹੈ, ਚਲੋ ਜੀ, ਅੱਜ ਕੰਮ ਮੁੱਕ ਗਿਆ ਫਾਈਨਲੀ ਰੂਮ ਦਾ।
ਬਹੁਤ ਸੋਹਣਾ ਲੱਗਣ ਡਿਆ, ਵਧਾਈਆਂ ਤੁਹਾਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਤੁਹਾਨੂੰ ਵੀ ਬਹੁਤੀਆਂ।
ਨਿਬੜ ਗਿਆ,
ਸੁੱਖ ਹੰਢਾਉਣਾ ਹੋਵੇ।
ਹੋਰ
ਮੈਚਿੰਗ ਮੈਚਿੰਗ ਹੋ ਗਿਆ ਸਾਰਾ ਨਾ।
ਵੇਖ ਲਓ, ਪੈਸਾ ਹੀ ਆ, ਜਿੱਧਰ ਨੂੰ ਮਰਜ਼ੀ ਲਾਈ ਜਾਓ ਹਨਾ, ਉਹਨਾਂ
ਮੈਚਿੰਗ ਹੋ ਗਿਆ ਨਾ ਕੰਧਾਂ ਦੇ ਨਾਲ।
ਤੇ ਹੋਰ
ਹੀ ਟੌਰ ਨਿਕਲੀ ਆਉਂਦੀ ਆ।
ਇਹੋ ਕਮਰਾ ਸੀ ਵੀ ਜਿਹਦੇ ਵਿੱਚ ਅਸੀਂ ਸਿਰਫ ਕੱਪੜੇ ਕੁੱਪੜੇ ਸੁੱਟਦੇ ਹੁੰਦੇ ਆ, ਪੇਟੀਆਂ, ਅਲਮਾਰੀਆਂ ਤੇ ਬਸ ਆਉਣਾ ਤੇ ਕੱਪੜੇ ਕੁੱਪੜੇ।
ਹਾਂ, ਤੇ ਵੀ ਹੁਣ ਆ ਵਧੀਆ ਹੋ ਗਿਆ ਨਾ,
ਝਗੜਾ ਰੰਗ ਨਹੀਂ
ਹੂੰ
ਹੁਣ ਚਾਰ ਭੈਣ ਭਰਾ ਮਜ਼ੇ ਨਾਲ ਜਿੰਨੇ ਮਰਜ਼ੀ ਆ ਜਾਣ ਤੇ ਬਹਿ ਖਲੋ ਸਕਦੇ।
ਰੱਖਿਆ ਕਰ ਭਾਲੇ ਵਾਲਾ ਹੀ।
ਨਵਾਂ ਕਮਰਾ ਬਾਅਦ ਚ ਤਿਆਰ ਹੋਇਆ ਵਾ ਤੇ ਨਵੇਂ ਕਪਲ ਦੀ ਫੋਟੋ ਪਹਿਲਾਂ ਲੱਗ ਗਈ ਉਹਦੀ।
ਕਿੱਥੇ ਆ?
ਇਹ ਫੋਟੋ ਇਹ ਫੋਟੋ ਲਾਉਣੀ, ਉਹ ਪਤਾ ਕੀ, ਉਹ ਕਮਰਾ ਮੰਨਤ ਉਹਨਾਂ ਨੇ ਮੰਨ ਲਿਆ, ਇਹ ਫੋਟੋ ਸਾਡੀ ਉਧਰੋਂ ਨਿਕਲ ਕੇ ਸਾਨੂੰ ਸਮਝ ਨਹੀਂ ਆਉਣੀ ਫੋਟੋ ਲਾਈਏ ਕਿੱਥੇ, ਫਿਰ ਅਸੀਂ ਇੱਥੇ ਰੱਖ ਲਈ।
ਹਾਂ।
ਫਿਰ ਮੈਂ ਇੱਕ ਦੋ ਵਾਰੀ ਤਾਂ ਆਪਣੀ ਫੋਟੋ ਲਾਈ ਇੱਥੇ ਹਨਾ, ਬਾਕੀ ਬਾਅਦ ਚ ਪਤਾ ਨਹੀਂ।
ਆਹੋ, ਬਾਅਦ ਚ ਪਤਾ ਲੱਗਿਆ
ਹੂੰ, ਇਹ ਸੋਹਣਾ ਬਣ ਗਿਆ, ਵਧੀਆ ਤਿਆਰ ਹੋ ਗਿਆ।
ਚਲੋ ਜੀ, ਹੁਣ ਭੈਣ ਭਰਾ ਖੁੱਲੇ ਬਹਿ ਕੇ ਮਿਲਿਆ ਕਰਨਗੇ।
ਖੁੱਲੇ ਬਹਿ ਗਏ।
ਅੱਜ ਕੱਲ ਤੇ ਇਹ ਆ ਕਿ ਕਮਰੇ ਤੇ ਜਿੰਨਾ ਮਰਜ਼ੀ ਪੈਸਾ ਲਾ ਲਓ, ਮਤਲਬ ਕਮਰੇ ਦੀ ਪਹਿਲਾਂ ਲੁੱਕ ਹੋਰ ਹੁੰਦੀ, ਬਾਅਦ 'ਚ ਜਿੱਦਾਂ ਦੀ ਮਰਜ਼ੀ ਬਣਾ ਲਓ।
ਹੂੰ
ਗੱਲ ਉਹੋ ਹੀ ਆ ਵੀ ਜਿੰਨਾ ਗੁੜ ਪਾਈ ਜਾਓ ਓਨਾ ਮਿੱਠਾ ਹੋਈ ਜਾਣਾ।
ਹਾਂਜੀ,
ਇੱਕ ਚੀਜ਼ ਰਹਿ ਗਈ ਬਸ ਇੱਥੇ ਹੁਣ ਉਹ ਲਾਈਟ ਜੀ ਲੱਗਣੀ।
ਪੱਖਾ ਇਹ ਹੈਂਗਿੰਗ ਲਾਈਟ ਲਿਆਈ ਵਧੀਆ ਜੀ, ਸੋਹਣੀ ਸੋਹਣੀਆਂ ਮਿਲਦੀਆਂ ਹੌਲੀ ਹੌਲੀ ਆ।
ਬਾਹਰ ਹੈਂਗਿੰਗ ਲਾਈਟ ਰਹਿ ਗਈ ਆ। ਆਹੋ, ਇੱਥੋਂ ਮਿਲੀ ਨਹੀਂ, ਇੱਥੋਂ ਨਹੀਂ ਮਿਲੀ।
ਉਹ ਹੀ ਗੱਲੀ ਲੱਗਣੀ ਬਸ ਤੇ ਜਾਂ ਹੁਣ
ਹਾਂ,
ਠੀਕ ਵਾ।
ਦਰਵਾਜ਼ੇ ਦਾ ਪੇਂਟ,
ਬਸ ਇੱਕ ਇਹ ਰਹਿ ਗਈ ਆ, ਇੱਕ ਉਹ ਏਸੀ ਰਹਿ ਗਿਆ, ਬਸ ਦੋ ਕੰਮ ਰਹਿ ਗਏ ਆਹ, ਬਸ ਇਹੋ ਤਿੰਨ ਕੰਮ ਰਹਿ ਗਏ ਹੋਏ ਨੇ ਆ।
ਦਰਵਾਜ਼ੇ ਦਾ ਪੇਂਟ ਉਹ ਤੇ ਬਸ।
ਉਹ ਤਾਂ ਚੱਲ ਥੋੜਾ ਜਿਹਾ ਹੀ ਆ, ਕੋਈ ਗੱਲ ਨੀ।
ਬਾਕੀ ਕਮਰਾ ਆਪਣਾ ਕਲੀਅਰ ਹੋ ਗਿਆ ਵਾ, ਕਮਰੇ ਦਾ ਕੰਮ ਖਤਮ ਹੋ ਗਿਆ।
ਹੁਣ ਕਰਾਂਗੇ ਵੇਟ।
ਬਹੁਤ ਸੋਹਣਾ।
ਚਲੋ ਜੀ।
ਬਾਕੀ ਖਰਚਾ ਪਾਣੀ ਬਥੇਰਾ ਆ ਜਾਂਦਾ ਜੇ ਇਹਨਾਂ ਦੇ ਮਗਰ ਲੱਗ ਕੇ।
ਆਹੋ, ਇਹ ਹਿਸਾਬ ਨਾਲ ਵੀ।
ਹਾਂਜੀ, ਨਾ ਸ਼ਾਇਦ ਅਸੀਂ ਵੀ ਪਰ ਖਰਚਾ ਪਹਿਲਾਂ
ਖਰਚੇ ਤੋਂ ਬਗੈਰ ਕੋਈ ਕੰਮ ਹੁੰਦਾ ਅੱਜ ਕੱਲ?
ਖਰਚਾ ਬੜਾ ਲੱਗ ਜਾਂਦਾ।
ਪੁੱਛ ਲਿਓ ਹਨਾ ਵੀ।
ਆਹੋ।
ਅਸੀਂ ਵੀ ਅਸੀਂ ਵੀ ਬੜਾ ਖਬਲਿਆ ਕਿ ਰਹੇ ਹਾਂ ਵੀ ਅਸੀਂ ਸ਼ੁਰੂ ਜਦੋਂ ਕਰਨ ਲੱਗੇ ਨਾ, ਅਸੀਂ ਆਖਿਆ ਵੀ ਥੋੜਾ ਜਿਹਾ ਹੀ ਖਰਚਾ ਲੱਗਣਾ। ਫਿਰ ਜਦੋਂ ਇੱਕ ਚੀਜ਼ ਆ, ਦੋ ਚੀਜ਼ਾਂ, ਪਹਿਲਾਂ ਕੰਧਾਂ ਵੱਲ ਗਏ ਹਾਂ, ਉੱਥੇ ਜਾ ਕੇ ਜਦੋਂ ਹਨਾ ਉੱਥੇ ਵੀ ਉਹਨਾਂ ਦੀ ਛੱਤ ਵੇਖੀ ਕਿੱਡੀ ਸੋਹਣੀ ਵੀ ਲਾਈਟਾਂ ਲੱਗੀਆਂ ਸੋਹਣੀਆਂ ਲੱਗਦੀਆਂ, ਉੱਥੇ ਜਾ ਕੇ ਛੱਤ ਦੀ ਸਲਾਹ ਕਰ ਲਈ।
ਹੂੰ
ਤੇ ਫਿਰ ਆਣ ਗਿਆ ਵਿੱਚ ਡਿਜ਼ਾਈਨ ਉਹਨਾਂ ਨੇ ਚੇਂਜ ਕਰਤੇ ਆ ਕਈ ਕੁਛ ਕਰਦਿਆਂ ਕਰਦਿਆਂ ਤੇ ਉਹ ਖਰਚਾ ਵੱਧ ਤੋਂ ਵੱਧ ਫਿਰ ਹੋਈ ਜਾਂਦਾ ਹੋਈ ਜਾਂਦਾ।
ਚਲੋ ਕੋਈ ਉਹਦਾ ਇਹ ਆ ਵੀ ਔਖੇ ਸੌਖੇ ਹੋ ਕੇ ਚੀਜ਼ ਬਣਦੀ ਆ ਹਨਾ।
ਬਣ ਗਈ, ਹਾਂ, ਇਹ ਗੱਲ ਤੇ ਹੈਗੀ।
ਭਾਨੇ ਨਾਲ ਹੀ ਬਣ ਜਾਂਦੀ ਹੈ, ਨਹੀਂ ਤੇ ਫਿਰ ਇਦਾਂ ਜੇ ਅਸੀਂ ਕਰਦੇ ਰਹੀਏ ਤੇ ਫਿਰ
ਨਾਲੇ ਹੁਣ ਮਹਿੰਗਾਈ ਦਾ ਜ਼ਮਾਨਾ ਆ ਗਿਆ ਵਾ ਨਾ, ਖਰਚਾ ਤੇ ਕੀ ਆਂਦੇ ਹੁੰਦੇ ਲੂਣ ਲੈਣ ਜਾਈਏ ਤਾਂ ਨਹੀਂ ਮਾਣ ਹੈਗਾ, ਆਲੂ ਗੰਢੇ ਨਹੀਂ ਮਾਣ।
ਆਲੂ ਗੰਢੇ ਨਹੀਂ ਮਾਣ। ਚਲੋ, ਮੁੱਕ ਗਿਆ ਕੰਮ ਅੱਜ।
ਚਲੋ
ਹੁਣ ਸਾਰਾ ਕਮਰੇ 'ਚ ਸੈਟਿੰਗ ਰੱਖਾਂਗੇ, ਫੇਰ ਤੁਹਾਨੂੰ ਸੱਦਾਂਗੇ, ਫੇਰ ਇਹ ਕਮਰੇ ਦੀ ਪਾਰਟੀ ਦੇਵਾਂਗੇ ਤੁਹਾਨੂੰ।
ਅਸੀਂ ਨਹੀਂ ਖਾਣਾ ਕੁਛ, ਅਸੀਂ ਨਹੀਂ ਖਾਣਾ।
ਹੈ ਆਹ ਸੱਚ, ਉਹ ਵੀ ਗੱਲ ਕਰਦੇ।
ਆ ਜਾਵਾਂਗੇ ਪਰ ਅਸੀਂ ਮੂੰਹ ਨੂੰ ਇੱਕ ਚੀਜ਼ ਨਹੀਂ ਲਾਉਣੀ।
ਨਹੀਂ ਨਹੀਂ, ਆਹ ਗੱਲ ਵੈਸੇ ਸਾਰਿਆਂ ਵਾਸਤੇ ਨਹੀਂ ਚੰਗੀ।
ਨਹੀਂ ਨਹੀਂ, ਸਾਰੇ ਕਹਿੰਦੇ ਵੀ ਨਹੀਂ ਆ,
ਸਾਰੇ ਨਹੀਂ, ਸਾਰੇ ਨਹੀਂ ਕਹਿੰਦੇ, ਜਿਹੜੇ ਭੈਣ ਭਰਾ ਕਹਿੰਦੇ ਆ ਨਾ ਉਹਨਾਂ ਵਾਸਤੇ ਆਹ ਗੱਲ ਨਹੀਂ ਚੰਗੀ, ਨਹੀਂ ਕਹਿਣੀ ਚਾਹੀਦੀ, ਕਿਉਂਕਿ ਇਹ ਆਪ ਥੋੜੀ ਆਉਂਦੇ ਨੇ, ਇਹਨਾਂ ਨੂੰ ਅਸੀਂ ਸੱਦਦੇ ਆ, ਸਾਨੂੰ ਸ਼ੌਂਕ ਆ, ਸਾਡਾ ਪਿਆਰ ਹੀ ਇਦਾਂ ਵਾ ਹਨਾ, ਭੈਣ ਭਰਾਵਾਂ ਵਾਂਗੂ ਬਣਿਆ।
ਹਾਂਜੀ,
ਤੇ ਇਹੋ ਜਿਹੀ ਗੱਲ ਨਹੀਂ ਕਹਿਣੀ ਚਾਹੀਦੀ ਵੀ ਜਾਂ ਇਹ ਖਾਣ ਆਉਂਦੇ ਆ ਜਾਂ ਇਹ ਆਪਣੇ ਘਰ ਨਹੀਂ ਖਵਾਲਦੇ। ਖਵਾਲਦੇ ਨੇ ਅਸੀਂ ਜਦੋਂ ਜਾਂਦੇ ਆ।
ਪਰ ਇਹ ਉਦੋਂ ਵਲੌਗ ਨਹੀਂ ਬਣਾਉਂਦੇ ਸਾਡਾ।
ਹਾਂ ਬਸ ਤੇ ਸਾਨੂੰ ਫਿਰ ਵਿੱਚ ਇੱਕ ਕਮੈਂਟ ਵੀ ਆਇਆ ਸੀ ਵੀ ਤੁਸੀਂ ਉਹਨਾਂ ਦੇ ਖਾਣ ਪੀਣ ਦਾ ਵਲੌਗ ਨਾ ਬਣਾਇਆ ਕਰੋ।
ਕਦੀ ਕਦੀ ਬਣਾਈਦਾ ਆ।
ਜੇ ਅਸੀਂ ਖਾਣ ਪੀਣ ਦਾ ਵਲੌਗ ਨਾ ਬਣਾਈਏ ਤੇ ਫਿਰ ਅਸੀਂ ਹੋਰ ਕੀ ਬਣਾਈਏ ਹਨਾ? ਅਸੀਂ ਕਿਹੜੀਆਂ ਵੀਡੀਓ ਬਣਾਉਂਦੇ ਆ? ਵੀਡੀਓ ਅਸੀਂ ਉਂਝ ਨਹੀਂ ਆਪਣੇ ਚੈਨਲ ਤੇ ਬਣਾਉਂਦੇ, ਜਾਂ ਅਸੀਂ ਕਿਤੇ ਬਾਹਰ ਘੁੰਮਣ ਫਿਰਨ ਜਾਈਏ ਉਹ ਵਲੌਗ ਬਣਾਈਏ, ਜਾਂ ਅਸੀਂ ਕੋਈ ਰਲ ਮਿਲ ਕੇ ਭੈਣ ਭਰਾ ਬਹਿ ਕੇ ਖਾ ਪੀ ਲਈਏ ਉਹ ਵਲੌਗ ਅਸੀਂ ਬਣਾਉਣੇ ਹੁੰਦੇ ਆ।
ਹੂੰ। ਅਸਲ 'ਚ ਇਹ ਹੁੰਦਾ ਵਾ, ਖਾਣ ਦੀ ਕੋਈ ਗੱਲ ਨਹੀਂ ਹੁੰਦੀ, ਇੱਕ ਚੀਜ਼ ਖਾਣ ਪੀਣ ਦਾ ਇਹ ਹੋ ਨਾ, ਇੱਕ ਉਹ ਹੁੰਦਾ ਵਾ ਕਿ ਇੱਕ ਗੱਲਬਾਤ ਕਰਨ ਦਾ ਸਾਨੂੰ ਨਾ ਇੱਕ ਮਿਲ ਜਾਂਦਾ ਵਾ, ਕੀ ਕਹਿੰਦੇ ਹੁੰਦੇ ਆ,
ਹੂੰ।
ਬਹਾਨਾ।
ਬਹਾਨਾ ਜਿਹਾ ਸੈਲੀਬ੍ਰੇਟ ਕਰਨ ਦਾ ਇੱਕ ਬਹਾਨਾ ਜਿਹਾ। ਤੇ ਉਹ ਜੇ ਹੁਣ ਅਸੀਂ ਇੱਦਾਂ ਬਹਿ ਕੇ ਇਕੱਲੀਆਂ ਗੱਲਾਂ ਬਾਤਾਂ ਵੀ ਕਰੀ ਜਾਂਦੇ ਆ ਤੇ ਉਹ ਵੀ ਨਹੀਂ ਤੁਸੀਂ ਕਹਿਣਾ ਹਨਾ ਇੱਦਾਂ ਹੀ ਗੱਲਾਂ ਬਾਤਾਂ ਨਾ ਸਾਰੀ ਜਾਂਦੇ ਆ ਜਾਂ ਕਿੱਦਾਂ।
ਹਾਂਜੀ। ਨਹੀਂ, ਜਿੱਦਾਂ ਹੁਣ ਉਦਣ ਗੋਲ ਗੱਪੇ ਹੀ ਖਾਣ ਡੇ ਹਾਂ, ਕੀ ਇੱਕ ਪੈਕਟ ਆਇਆ ਸੀ ਤੇ ਉਹ ਵੀਹਾਂ ਦੀ ਇੱਕ ਇਮਲੀ ਦਾ ਪੈਕਟ ਆਇਆ ਸੀ, ਉਹ ਘੋਲਿਆ ਤੇ ਅਸੀਂ ਕਿੰਨੇ ਸੋਹਣਾ ਹਾਸਾ ਮਜ਼ਾਕ ਗੱਪਾਂ ਮਾਰਦੇ ਰਹੇ।
ਹਾਂ।
ਇਸੇ ਬਹਾਨੇ ਅਸੀਂ ਬਹਿ ਲੈਣੀ ਤੇ ਇਹਨਾਂ ਨੇ ਵੀਡੀਓ ਬਣਾ ਕੇ ਜਾਣ ਦੀ ਕਰਨੀ ਸੀ।
ਬਾਕੀ
ਉਹ ਖਾਣ ਦੇ ਬਹਾਨੇ ਅਸੀਂ ਵੀ ਖਾਧਾ, ਸਗੋਂ ਆਂਟੀ ਹੁਣਾਂ ਨੇ ਵੀ ਖਾਧਾ, ਵਧੀਆ ਲੱਗਾ।
ਹੂੰ। ਕਿੰਨੀਆਂ ਗੱਲਾਂ ਕੀਤੀਆਂ। ਹੂੰ।
ਤੇ ਇਹਦੇ ਵਿੱਚ ਇਹ ਸਾਡਾ ਕੀ ਵੱਧ ਹਨਾ ਖਾ ਗਏ ਆ, ਕੁਛ ਵੀ ਨਹੀਂ।
ਬਾਕੀ ਨਾਲੇ ਖਾਣ ਪੀਣ ਦੀ ਕੋਈ ਗੱਲ ਹੁੰਦੀ ਹੁੰਦੀ ਵੀ ਨਹੀਂ ਆ ਹਨਾ ਵੀ ਇੰਨੀ ਗੱਲ ਥੋੜਾ ਖਾਣ ਪੀਣ ਦੇ ਨਾਲ ਵੀ ਕੋਈ ਕਿਸੇ ਨੂੰ ਲੁੱਟ ਕੇ ਖਾ ਜਾਣ ਲੱਗਾ।
ਹਾਂਜੀ। ਨਾਲੇ ਅਸੀਂ ਤੇ ਹੁਣ ਪਰਹੇਜ਼ ਹੀ ਬੜਾ ਕਰਨ ਡਏ ਆ।
ਆਹ
ਅਸੀਂ ਤੇ ਪਰਹੇਜ਼ ਦਾ ਬਿਮਾਰੀਆਂ ਨੇ ਬੜਾ ਘੇਰਾ ਪਾਇਆ ਵਾ ਤੇ ਅਸੀਂ ਆਨੇ ਆ ਕਿ ਨਾ ਹੀ ਚੀਜ਼ਾਂ ਇਹੋ ਜਿਹੀਆਂ ਖਾਧੀਆਂ ਪੀਤੀਆਂ ਜਾਣ। ਬੜਾ ਫਰਕ ਪਾ ਲਿਆ ਅੱਗੇ ਨਾਲੋਂ ਆਪਣਾ ਹੀ ਕਿ ਹਨਾ ਜਿੱਦਾਂ ਪੀਜ਼ੇ, ਬਰਗਰ, ਅੱਗੇ ਝੱਟ ਨਿਊਡਲ ਰੋਲ ਸਾਰਾ ਕੁਝ ਲੈ ਆਈਦਾ ਸੀ।
ਬਹੁਤ ਅਸੀਂ
ਹੁਣ ਆਖੀਦਾ ਤਲੀਆਂ ਚੀਜ਼ਾਂ ਬੰਦ ਕਰੀਏ, ਹਾਲੇ ਵੀ ਇਹ ਪਕੌੜੇ ਆਪਾਂ ਸਾਨੂੰ ਲੋੜ ਪਏ ਤੇ ਫੇਰ ਕੱਢਦੇ ਆ ਕਿਉਂਕਿ
ਪਰ ਫਿਰ ਵੀ ਜਿਹੜੀਆਂ ਬਾਹਰ ਦੀਆਂ ਚੀਜ਼ਾਂ ਤਲੀਆਂ ਜਿਹੜੀਆਂ ਖਾਣੀਆਂ ਨਾ, ਉਹਦੇ ਨਾਲੋਂ ਅਸੀਂ ਘਰ ਦੀਆਂ ਚੀਜ਼ਾਂ ਖਾ ਲਈਏ ਨਾ, ਉਹ ਸਹੀ ਆ।
ਉਹ ਜ਼ਿਆਦਾ ਮਾੜੀਆਂ, ਉਹ ਸਹੀ ਆ।
ਵੀ ਜੇ ਕਿਤੇ ਖਾਣ, ਜਿੱਦਾਂ ਹੁਣ ਸਮੋਸੇ ਅਸੀਂ ਬਾਹਰ ਦੇ ਖਾਵਾਂਗੇ, ਉਹਦੇ ਨਾਲ ਅਸੀਂ ਘਰ ਬਣਾ ਕੇ ਖਾ ਲਈਏ, ਉਹ ਵਧੀਆ, ਕਦੀ ਕਿਤੇ ਉਹ ਵੀ।
ਹੂੰ। ਉਹ ਵਧੀਆ। ਹਾਂ, ਤੇ ਬਾਕੀ ਚਲੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਖਾਣੇ ਦਾ ਭੁੱਖਾ ਨਹੀਂ ਹੁੰਦਾ, ਇੱਕ ਪਿਆਰ ਵਾ ਇੱਕ ਦੂਜੇ ਦਾ ਸਾਡੇ ਨਾਲ।
ਬਾਕੀ
ਤੇ ਰਹੀ ਗੱਲ ਗੋਭੀ ਦੇ ਫੁੱਲ ਦੀ,
ਆਹੋ, ਉਹ ਵੀ ਕਰ ਲਓ।
ਗੋਭੀ ਦੇ ਫੁੱਲ ਦਾ ਤੇ ਇਸ਼ੂ ਇੰਨਾ ਬਣਾਇਆ ਸਾਰਿਆਂ ਨੇ। ਅਸਲ 'ਚ ਉਦੋਂ ਸਾਡੀਆਂ ਭੂਆ ਸਾਰੀਆਂ ਨੇ ਆਉਣਾ ਸੀ ਤੇ ਭੂਆ ਆਉਂਦੀਆਂ ਸਾਡੀਆਂ ਦੂਰੋਂ ਤੇ ਇਹ ਨੇ ਲਾਗੇ, ਤੇ ਅਸੀਂ ਇਹਨਾਂ ਨੂੰ ਕਿਹਾ ਸੀ ਕੋਈ ਨਹੀਂ ਤੁਹਾਨੂੰ ਅਸੀਂ ਅੱਜ ਆਹ ਲੈ ਜਾਓ, ਦੂਜਾ ਫੁੱਲ ਅਸੀਂ ਤੁਹਾਨੂੰ ਫੇਰ ਪਹੁੰਚਾ ਦਾਂਗੇ।
ਨਹੀਂ, ਉਹ ਸਬਜ਼ੀ ਕਿੰਨੀ ਵਾਰੀ ਅਸੀਂ ਲਿਆਂਦੀ। ਹਾਂ,
ਪਹੁੰਚਾਇਆ ਵੀ ਆ। ਉਹ ਤੋਂ ਬਾਅਦ ਚ ਕਈ ਵਾਰੀ ਆਏ ਆ ਫੁੱਲ।
ਆਹੋ, ਇੱਕ ਵਾਰੀ ਥੋੜੀ ਆ, ਅਸੀਂ ਕਿੰਨੀ ਵਾਰੀ ਗੋਭੀ ਲਿਆਂਦੀ, ਬੰਦ ਗੋਭੀ।
ਹਾਂ।
ਬਸ ਇਹ ਆ ਵੀ ਉਹ ਗੱਲ ਥੋੜੀ ਕਵਰ ਹੋ ਗਈ ਆ ਵੀ ਹੁਣ ਨਹੀਂ, ਬਾਅਦ ਵਿੱਚ ਲੈ ਜਿਓ।
ਅਸੀਂ ਇਹ ਚੀਜ਼ ਸੋਚਦੇ ਨਹੀਂ ਹੈਗੇ, ਪਰ ਜਿਹੜੇ ਪਤਾ ਨਹੀਂ ਨੈਗੇਟਿਵਿਟੀ ਵਾਲੇ ਕਮੈਂਟ ਕਰਦੇ ਇਹਨਾਂ ਚੀਜ਼ਾਂ ਨੂੰ ਬੜਾ ਸੋਚਦੇ ਆ।
ਆਹੋ। ਹੂੰ।
ਸਾਡੇ ਦਿਲ 'ਚ ਇਹੋ ਜਿਹੀ ਕੋਈ ਗੱਲ ਹੁੰਦੀ ਨਹੀਂ ਆ, ਨਾ ਇਹਨਾਂ ਵਿੱਚ ਹੁੰਦੀ।
ਨਹੀਂ ਗੱਲ ਹੁੰਦੀ ਤੇ ਤਾਂ ਹੀ ਔਨ ਕੈਮਰਾ ਗੱਲ ਕਰ ਦਿੰਦੇ ਨਾ ਫਟ, ਨਹੀਂ ਤੇ ਅਸੀਂ ਉਹ ਫਿਰ ਕੱਟ ਦਈਏ ਜਾਂ ਅਸੀਂ ਤਾਂ ਇਸੇ ਕਰਕੇ ਤੇ ਆਂਦੇ ਭੈਣ ਭਰਾ ਵੀ ਤੁਸੀਂ ਆਪਣੀ ਜੋ ਵੀ ਰੀਅਲ ਲਾਈਫ ਉਹ ਦਿਖਾਉਂਦੇ ਹੋ।
ਕਰ ਦਈਦੀ ਆ। ਹਾਂ, ਹਾਂਜੀ।
ਅਸੀਂ ਰੀਅਲ ਗੱਲਾਂ ਜੋ ਵੀ ਅਸੀਂ ਤੁਹਾਡੇ ਸਾਹਮਣੇ ਕਰ ਦਿੰਦੇ ਆ, ਨਹੀਂ ਤੇ ਫਿਰ ਅਸੀਂ ਇਹ ਕੱਢ ਕੇ ਵੀ ਵਲੋਗ ਪਾ ਸਕਦੇ ਆ ਵੀ ਨਹੀਂ ਆਹ ਗੱਲ ਬੁਰੀ ਲੱਗਣੀ ਆ।
ਦਿਖਾਉਂਦੇ ਆ। ਹਾਂਜੀ। ਬਾਕੀ ਆਪੋ ਆਪਣੀ ਮੈਂਟੈਲਿਟੀ ਹੁੰਦੀ ਆ ਸੋਚਣ ਦੀ ਹਨਾ। ਅਸੀਂ ਤੇ ਇਦਾਂ ਦਾ ਕੁਝ ਨਹੀਂ ਸੋਚਦੇ, ਸਾਡੇ ਵਿੱਚ ਇਦਾਂ ਦਾ ਕੋਈ ਫਰਕ ਪੈ ਨਹੀਂ ਸਕਦਾ, ਨਾ ਹੀ ਪਾਉਣਾ ਚਾਹੁੰਦੇ ਆ। ਤੇ ਬਾਕੀ ਹੱਥ ਜੋੜ ਕੇ ਬੇਨਤੀ ਆ ਕਿ ਨਾ ਨੈਗੇਟਿਵਿਟੀ ਫੈਲਾਇਆ ਕਰੋ, ਇਹ ਤੋਂ ਦੂਰ ਰਹੋਗੇ ਜਿੰਨਾ ਉਨਾ ਹੀ ਚੰਗਾ ਆ, ਸਿਹਤ ਲਈ ਵੀ, ਆਪਣੇ ਲਈ ਵੀ, ਭੈਣ ਭਰਾਵਾਂ ਲਈ ਵੀ।
ਬਾਕੀ
ਕੰਮ ਕਰਦੇ ਆ ਚਲੋ ਹਨਾ, ਅੰਤਰਾਲ ਬੈਠ ਕੇ ਖਾ ਲਈਦਾ ਵਾ ਤੇ ਬਸ ਵਲੌਗ ਬਣਾ ਲਈਦਾ ਆਪਾਂ ਭੱਜਣਾ ਤੇ ਪਾ ਲਈਦਾ ਵਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਖਾਣ ਦਾ ਨਹੀਂ ਕੁਛ, ਬਾਬੇ ਨਾਨਕ ਦਾ ਲੰਗਰ ਆ, ਸਾਰੇ
ਆਹੋ, ਡਾਊਨ ਹੀ ਜਾਣਾ ਸੀ ਤੇ।
ਆਂਦੇ ਹਾਂ, ਵੰਡ ਖਾਓ, ਖੰਡ ਖਾਓ,
ਰੱਜ ਰੱਜ ਖਾਓ ਜਿੰਨਾ ਮਰਜ਼ੀ। ਆਹ
ਤੇ
ਵੰਡ ਕੇ ਛਕੋ।
ਚਲੋ ਫਿਰ ਹੁਣ ਬਸ।
ਹਾਂ, ਬਸ ਠੀਕ ਹੈ, ਇੰਨੀ ਕੁ ਗੱਲ ਹੀ ਕਰਨੀ।
ਹਾਂ ਹਾਂ
ਚਲੋ ਬਾਕੀ ਹੁਣ ਸਾਰੇ ਭੈਣ ਭਰਾ ਜਿਹੜੇ ਆ ਵਧਾਈਆਂ ਦਿਓ ਇਹਨਾਂ ਨੂੰ ਨਵੇਂ ਕਮਰੇ ਦੀਆਂ ਤੇ ਗੁੱਸਾ ਗਿਲੇ ਦੂਰ ਕਰੋ।
ਹਾਂ,
ਤੇ ਹੁਣ
ਪਾਰਟੀ ਤਾਂ ਅਸੀਂ ਦੇਣੀ ਆ ਤੁਹਾਨੂੰ ਬਈ, ਅਸੀਂ ਖਵਾਲਣਾ ਹੀ ਖਵਾਲਣਾ, ਜੋ ਮਰਜ਼ੀ ਹੋ ਜੇ ਆ। ਤੁਸੀਂ ਮੈਂ ਨਾ ਵੀ ਕਹੋਗੇ ਨਹੀਂ ਖਾਣਾ, ਇਦਾਂ ਵੀ ਆਣ ਕੇ ਨਾ ਖਵਾਲਣਾ ਹੀ ਖਵਾਲਣਾ ਤੁਹਾਨੂੰ।
ਆਹੋ,
ਫਿਰ ਅਸੀਂ ਪੈਸੇ ਦੇ ਦਾਂਗੇ ਤੁਹਾਨੂੰ।
ਨਹੀਂ ਨਹੀਂ ਨਹੀਂ, ਪੈਸਿਆਂ ਦੀ ਨਹੀਂ ਗੱਲ।
ਪੈਸੇ ਦੇ ਦਿਓ। ਆਹੋ,
ਚਲੋ ਠੀਕ।
ਚਲੋ ਠੀਕ ਹੈ, ਚੰਗਾ ਜੀ, ਸਤਿ
ਚਲੋ ਠੀਕ ਹੈ ਜੀ।
ਓਕੇ ਚੰਗਾ।
ਸ਼੍ਰੀ ਅਕਾਲ ਸਾਰਿਆਂ ਨੂੰ।